ਹਾਂਜੀ, ਅੱਜ ਆਪਾਂ ਜਿਹੜੀ ਤੁਹਾਨੂੰ ਚੀਜ਼ ਬਣਾਉਣੀ ਦੱਸ ਰਹੇ ਹਾਂ ਜੀ, ਦਿਖਾ ਰਹੇ ਹਾਂ ਜੀ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਹੁੰਦੀ ਹੈ ਜੀ, ਜਿਹੜੀ ਕਿ ਕਈ ਬਿਮਾਰੀਆਂ ਨੂੰ ਰੋਕਦੀ ਹੈ। ਸ਼ੂਗਰ ਤੁਹਾਡੇ ਲਵੇ ਨਹੀਂ ਲੱਗਣ ਦਿੰਦੀ ਜੀ ਇਹ। ਅਗਰ ਤੁਹਾਨੂੰ ਕਿਸੇ ਦੇ ਜੋੜਾਂ ਦੇ ਦਰਦ ਹੈਗਾ ਜੀ, ਉਹਨੂੰ ਇਹਨੇ ਠੀਕ ਕਰਨਾ ਹੈਗਾ ਜੀ। ਕਈ ਬਿਮਾਰੀਆਂ ਨੂੰ ਇਹਨੇ ਰੋਕਥਾਮ ਕਰਨੀ ਹੈ। ਤੇ ਅੱਜ ਤੁਹਾਨੂੰ ਜਿਹੜੀ ਆਪਾਂ ਚੀਜ਼ ਬਣਾਉਣੀ ਸਿਖਾ ਰਹੇ ਹਾਂ ਜੀ, ਸਾਰਾ ਕੁਝ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਤੇ ਤੁਸੀਂ ਆਪਣੀ ਵੀਡੀਓ ਦੇ ਨਾਲ ਜੁੜੇ ਰਹੋ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਿਵੇਂ ਨਾਸਤਾ ਤਿਆਰ ਕਰਨਾ। ਨਾਲੇ ਤਾਂ ਇਹਦਾ ਨਾਸਤਾ ਤਿਆਰ ਹੁੰਦਾ ਜੀ, ਨਾਲੇ ਇਹ ਬਿਮਾਰੀਆਂ ਨੂੰ ਠੀਕ ਕਰਦੀ ਹੈਗੀ ਹੈ। ਤੇ ਆਜੋ ਫਿਰ ਤੁਹਾਨੂੰ ਸਾਰਾ ਕੁਝ ਇਹਦੇ ਬਾਰੇ ਚ ਦੱਸੀਏ ਆਪਾਂ, ਤੇ ਆਪਣੇ ਨਾਲ ਤੁਸੀਂ ਵੀਡੀਓ ਦੇ ਨਾਲ ਜੁੜੇ ਰਿਹਾ ਕਰੋ। ਹਾਂਜੀ, ਆਪਾਂ ਹੁਣ ਇਹਨਾਂ ਵਾਸਤੇ ਲੈ ਲਏ ਜੀ ਕਰੇਲੇ। ਆਹ ਦੇਖੋ ਤੁਸੀਂ, ਆਪਾਂ 4 ਕਰੇਲੇ ਲੈ ਲਏ। ਤੇ ਆਪਾਂ ਹੁਣ ਇਹਨਾਂ ਨੂੰ ਕਿਵੇਂ ਕਿਵੇਂ ਕੀ ਕਰਨਾ ਹੈਗਾ, ਤੁਹਾਨੂੰ ਮੈਂ ਸਾਰਾ ਕੁਝ ਦੱਸੂਗੀ ਜੀ। ਤੇ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਤੁਸੀਂ ਆਪਣੀਆਂ ਇਹ ਨਾਲੇ ਤਾਂ ਤੁਸੀਂ ਨਾਸ਼ਤਾ ਕਰਿਆ ਕਰੋਗੇ, ਨਾਲੇ ਇਸ ਬਿਮਾਰੀ ਤੋਂ ਤੁਸੀਂ ਛੁਟਕਾਰਾ ਪਾ ਲਓਗੇ ਜੀ। ਹੁਣ ਆਪਾਂ ਇਹਨਾਂ ਨੂੰ ਛਿੱਲ ਲੈਣਾ ਜੀ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਮਤਲਬ ਕਿ ਕੱਟ ਕੇ ਰੱਖ ਲੈਂਦੇ ਹਾਂ ਇੱਕ ਵਾਰੀ, ਫਿਰ ਤੁਹਾਨੂੰ ਮੈਂ ਛਿੱਲਦੇ ਦਿਖਾਉਣੀ ਆ। ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਕੱਟ ਲਓ, ਕੱਟ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਆਪਾਂ ਤਿਆਰ ਕਰ ਲੈਣਾ ਜੀ। ਬਹੁਤ ਵਧੀਆ ਇਹਨਾਂ ਦੇ ਸਨੈਕਸ ਬਣਨਗੇ, ਜਿਹੜੇ ਕਿ ਸ਼ੂਗਰ ਦੀ ਬਿਮਾਰੀ ਨੂੰ ਨਹੀਂ ਰਹਿਣ ਦਿੰਦੇ ਜੀ। ਨਾਲੇ ਤਾਂ ਆਪਣਾ ਨਾਸ਼ਤਾ ਹੋਊਗਾ ਤੇ ਨਾਲੇ ਆਪਾਂ ਇਸ ਬਿਮਾਰੀ ਤੋਂ ਬਚਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਉੱਤੋਂ ਛਿੱਲ ਲੈਣਾ ਜੀ ਇਹਨਾਂ ਨੂੰ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਉੱਤੋਂ ਛਿੱਲ ਲੈਣਾ, ਕਿਉਂਕਿ ਇਹ ਥੋੜ੍ਹੇ ਥੋੜ੍ਹੇ ਛਿੱਲੇ ਜਾਂਦੇ ਆ, ਬਾਕੀ ਸਾਰੇ ਜੋ ਵੀ ਇਹਦੇ ਵਿੱਚ ਤੱਤ ਹੁੰਦੇ ਨੇ ਉਹ ਇਹਦੇ ਵਿੱਚ ਪਏ ਰਹਿ ਜਾਂਦੇ ਆ ਜੀ। ਜੇ ਆਪਾਂ ਕਰਦ ਚਾਕੂ ਨਾਲ ਜ਼ਿਆਦਾ ਛਿੱਲਦੇ ਆ ਤਾਂ ਫਿਰ ਉਹ ਉੱਤੋਂ ਲਹਿ ਜਾਂਦੇ ਆ ਜੀ। ਆਪਾਂ ਇਸ ਤਰ੍ਹਾਂ ਹਲਕੇ ਫੁਲਕੇ ਜਿਹੇ ਇਹਨਾਂ ਨੂੰ ਛਿੱਲ ਲੈਣਾ ਹੈਗਾ। ਹਾਂਜੀ, ਹੁਣ ਆਪਾਂ ਤੁਹਾਨੂੰ ਇਹ ਕੱਟਣੇ ਦੱਸਦੇ ਹਾਂ ਵੀ ਆਪਾਂ ਕੱਟਣੇ ਕਿਵੇਂ ਨੇ, ਇਹਨਾਂ ਦੇ ਪੀਸ ਆਪਾਂ ਕਿਵੇਂ ਬਣਾਉਣੇ ਹੈਗੇ ਨੇ। ਆਪਾਂ ਕੀ ਕਰਨਾ ਜੀ, ਇਹ ਛੋਟੇ ਛੋਟੇ ਪੀਸ ਕੱਟ ਲੈਣੇ ਨੇ ਇਹਦੇ ਇਸ ਤਰ੍ਹਾਂ। ਜ਼ਿਆਦਾ ਮੋਟੇ ਵੀ ਨਹੀਂ ਕੱਟਣੇ ਹੈਗੇ, ਫਿਰ ਵਧੀਆ ਨਹੀਂ ਬਣਦੇ ਹੈਗੇ, ਸਵਾਦ ਨਹੀਂ ਲੱਗਦੇ ਹੈਗੇ। ਇਸ ਤਰ੍ਹਾਂ ਤੁਸੀਂ ਇਹਦੇ ਪੀਸ ਕੱਟ ਲਓ ਜੀ। ਆਹ ਦੇਖੋ, ਤੁਹਾਨੂੰ ਮੈਂ ਕੱਟ ਕੇ ਦਿਖਾ ਤੇ। ਇਹ ਆਪਾਂ ਸਣੇ ਬੀ ਕੱਟ ਲੈਣੇ ਆ ਜੀ। ਹਾਂਜੀ, ਆਪਾਂ ਕੱਟ ਲਏ ਜੀ ਇਹਦੇ ਪੀਸ। ਹੁਣ ਇਹ ਇਸ ਤਰ੍ਹਾਂ ਤੁਸੀਂ ਵੀ ਗੋਲ-ਗੋਲ ਕੱਟ ਲੈਣੇ ਨੇ ਜੀ। ਆਹ ਦੇਖੋ ਕਿੱਡੇ ਵਧੀਆ ਲੱਗਦੇ ਨੇ, ਸਣੇ ਬੀ ਕੱਟ ਲਿਓ ਤੁਸੀਂ। ਹੁਣ ਆਪਾਂ ਇਹਨਾਂ ਨੂੰ ਉਬਾਲਾਂਗੇ ਜੀ। ਥੋੜਾ ਜਿਹਾ ਚਿਰ ਆਪਾਂ 5 ਮਿੰਟ ਇਹਨਾਂ ਨੂੰ ਉਬਾਲਾ ਦਵਾਉਣਾ ਹੈਗਾ। ਜਿਹੜੇ ਬੀ ਇਹਦੇ ਵਿੱਚ ਰਹਿ ਜਾਣਗੇ ਉਹ ਆਪਾਂ ਵਿੱਚ ਹੀ ਤਲ ਲੈਣੇ ਨੇ, ਜਿਹੜੇ ਵਿੱਚ ਨਹੀਂ ਰਹਿਣਗੇ, ਨਿਕਲ ਜਾਣਗੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਇਹਨਾਂ ਦੇ ਬੀ ਬਹੁਤ ਗੁਣਾਕਾਰੀ ਹੁੰਦੇ ਆ ਜੀ। ਜ਼ਿਆਦਾ ਤਾਂ ਆਪਾਂ ਬੀ ਵੀ ਮਤਲਬ ਕਿ ਇਹਨਾਂ ਦੇ ਲੈ ਕੇ ਨਾ ਇਕੱਲੇ ਕਰੇਲਿਆਂ ਦੇ, ਤੇ ਆਪਾਂ ਇਹਨਾਂ ਨੂੰ ਮਤਲਬ ਕਿ ਪਾਊਡਰ ਬਣਾ ਕੇ ਉਹਨਾਂ ਦੀ ਵੀ ਆਪਾਂ ਫੱਕੀ ਲੈ ਸਕਦੇ ਹਾਂ ਜੀ ਸ਼ੂਗਰ ਵਾਸਤੇ, ਜਿਹੜੀ ਕਿ ਬਹੁਤ ਗੁਣਾਕਾਰੀ ਹੁੰਦੀ ਹੈ।
ਹਾਂਜੀ, ਹੁਣ ਇਹ ਪੂਰੇ ਉਬਲਣ ਲੱਗ ਗਏ ਜੀ। ਆ ਦੇਖੋ ਤੁਸੀਂ, ਵਧੀਆ ਰਿੱਝਣ ਲੱਗ ਗਏ। ਆਪਾਂ ਥੋੜਾ ਜਿਹਾ ਬਸ ਇਹਨਾਂ ਨੂੰ 5 ਕੁ ਮਿੰਟ ਹੀ ਵੇਖਣਾ, ਇਹਨਾਂ ਨੂੰ ਉਬਾਲਣਾ ਸੀ ਤਾਂ ਕਿ ਇਹਨਾਂ ਦੀ ਕੜੱਤਣ ਖਤਮ ਨਾ ਹੋ ਜੇ, ਕੜੱਤਣ ਨਾ ਜ਼ਿਆਦਾ ਦਿਖੇ ਜੀ ਆਪਾਂ ਨੂੰ। ਸੌਰੀ, ਤੇ ਗਲਤ ਬੋਲਿਆ ਗਿਆ ਸੀ। ਤੇ ਆਹ ਦੇਖੋ ਜੀ ਤੁਸੀਂ, ਹੁਣ ਆਪਾਂ ਇਹਨਾਂ ਨੂੰ ਉਬਾਲ ਲਏ ਤੇ ਆਪਾਂ ਇਹਨਾਂ ਨੂੰ ਵਿੱਚੋਂ ਕੱਢ ਲਾਂਗੇ ਜੀ। ਆਪਾਂ ਲਿਆ ਜੀ ਉਬਾਲ ਇਹਨੂੰ ਚੰਗੀ ਤਰ੍ਹਾਂ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਨੂੰ ਆਪਾਂ ਇਸ ਨਾਲ ਕੜਛੀ ਜੀ ਨਾਲ, ਜਿਹੜੀ ਅਚਾਰ ਵਾਲੀ ਕੜਛੀ ਹੁੰਦੀ ਹੈ, ਇਹਦੇ ਨਾਲ ਪਾਣੀ ਪੂਣੀ ਨੁੱਚੜ ਜੂਗਾ ਨਾ ਇਹਨਾਂ ਦਾ, ਤਾਂ ਕਰਕੇ ਇਹਦੇ ਨਾਲ ਕੱਢਦੇ ਹਾਂ ਜੀ, ਨਹੀਂ ਤਾਂ ਛਾਣਨੀ ਨਾਲ ਵੀ ਕੱਢ ਸਕਦੇ ਆਪਾਂ। ਆਹ ਦੇਖੋ ਤੁਸੀਂ, ਆਪਾਂ ਇਹਨਾਂ ਨੂੰ ਹੁਣ ਬਾਹਰ ਕੱਢ ਲੈਣਾ ਹੈਗਾ। ਠੀਕ ਹੈ ਜੀ। ਆਹ ਦੇਖੋ ਜੀ ਤੁਸੀਂ, ਆਪਾਂ ਕੱਢ ਲਏ ਇਹਨਾਂ ਨੂੰ ਬਾਹਰ। ਲੈ, ਇਹ ਤਾਂ ਭੱਜੇ ਹੀ ਫਿਰਦੇ ਹੈਗੇ ਆ। ਆਹ ਲਓ ਜੀ, ਬਹੁਤ ਸਵਾਦ ਬਣਦੇ ਜੀ। ਇੱਕ ਵਾਰੀ ਅਗਰ ਤੁਸੀਂ ਇਹਦੇ ਸਨੈਕਸ ਬਣਾ ਕੇ ਖਾ ਲਏ ਨਾ, ਤਾਂ ਤੁਸੀਂ ਫਿਰ ਰੋਜ਼ ਸੋਚਿਆ ਕਰੋਗੇ ਵੀ ਚਾਹ ਨਾਲ ਆਪਾਂ ਜ਼ਰੂਰ ਬਣਾ ਕੇ ਖਾਈਏ। ਆਪਾਂ ਰੱਖ ਲਈ ਜੀ ਹੁਣ ਕੜਾਹੀ। ਕੜਾਹੀ ਦੇ ਵਿੱਚ ਪਾਉਨੇ ਆ ਜੀ ਆਪਾਂ ਤੇਲ। ਆਪਣੇ ਹੁਣ ਇਹਦੇ ਵਿੱਚ ਤੇਲ ਪਾ ਦਿਓ ਜੀ ਤੁਸੀਂ। ਠੀਕ ਹੈ ਜੀ, ਤੇਲ ਪਾ ਲੈਣਾ ਆਪਾਂ ਇਹਦੇ ਵਿੱਚ, ਜਿਹਦੇ ਵਿੱਚ ਕਿ ਆਪਾਂ ਇਹਨਾਂ ਨੂੰ ਤਲਣਾ ਹੈਗਾ, ਹਨਾ। ਆਪਾਂ ਇਹਨਾਂ ਨੂੰ ਹੁਣ ਇੱਥੇ ਵਿਛਾ ਲੈਣਾ ਜੀ ਆਪਣੀ ਟਰੇ ਦੇ ਵਿੱਚ। ਆਹ ਦੇਖੋ ਤੁਸੀਂ, ਇਹਨਾਂ ਨੂੰ ਇਸ ਤਰ੍ਹਾਂ ਆਪਾਂ ਟਰੇ ਦੇ ਵਿੱਚ ਵਿਛਾ ਲੈਣਾ ਚੰਗੀ ਤਰ੍ਹਾਂ। ਠੀਕ ਹੈ, ਪੋਲੇ ਹੋ ਗਏ ਵੈਸੇ ਇਹ, ਤੇ ਹੁਣ ਤਲੇ ਬਾਅਦ ਤਾਂ ਫਿਰ ਵਿਚਾਰੇ ਹੋਰ ਵੀ ਪੋਲੇ ਹੋ ਜਾਣਗੇ ਹੁਣ ਇਹ, ਹਨਾ। ਜਿਹੜਾ ਤੇਲ ਬਚੂਗਾ ਜੀ, ਉਹ ਆਪਾਂ ਸਬਜ਼ੀ ਦੇ ਕੰਮ ਲੈ ਸਕਦੇ ਹਾਂ। ਬਹੁਤ ਹੀ ਫਾਇਦੇਮੰਦ ਹੁੰਦਾ ਇਹ ਤੇਲ ਵੀ, ਜਿਹਦੇ ਵਿੱਚ ਆਪਾਂ ਕਰੇਲੇ ਤਲੇ ਹੁੰਦੇ ਨੇ। ਤੇ ਆਪਾਂ ਇਹਦੇ ਵਿੱਚ ਹੁਣ ਕੀ ਪਾਉਣਾ ਜੀ, ਮੈਂ ਦੱਸਦੀ ਹਾਂ। ਹੁਣ ਆਪਾਂ ਪਾਉਣੇ ਜੀ ਇਹਦੇ ਵਿੱਚ ਥੋੜਾ ਥੋੜਾ ਨਮਕ। ਠੀਕ ਹੈ ਜੀ, ਥੋੜਾ ਥੋੜਾ ਪਾਉਣਾ ਹੈਗਾ। ਆਹ ਦੇਖੋ ਤੁਸੀਂ, ਇਹਨਾਂ ਪਕੌੜਿਆਂ ਦੇ ਵਿੱਚ ਇੰਨਾ ਕੁ ਆਪਾਂ ਇਹਦੇ ਉੱਤੇ ਪਾ ਲੈਣਾ ਜੀ ਚੰਗੀ ਤਰ੍ਹਾਂ। ਠੀਕ ਹੈ ਜੀ, ਆਹ ਨਮਕ ਪਾ ਲਿਆ ਆਪਾਂ ਨੇ। ਆਹ ਥੋੜੀਆਂ ਜਿਹੀਆਂ ਆਪਾਂ ਲੈ ਲੈਣੀਆਂ ਜੀ ਮਿਰਚਾਂ, ਚਮਚੇ ਨਾਲ ਪੈਂਦੀਆਂ ਨਹੀਂ ਗੀਆਂ, ਇਹ ਤਾਂ ਆਪਦੀ ਔਕਾਤ 'ਚ ਆ ਕੇ ਹੀ ਪਾਉਣੀਆਂ ਪੈਂਦੀਆਂ ਨੇ ਆਪਾਂ ਨੂੰ। ਠੀਕ ਹੈ ਜੀ, ਇਹਦੇ ਵਿੱਚ ਥੋੜਾ ਜਿਹਾ ਆਪਣੇ ਕੋਲੇ ਸੀਗਾ ਜੀ ਮਸਾਲਾ, ਆਪਾਂ ਇਹਦੇ ਵਿੱਚ ਮਸਾਲਾ ਐਡ ਕਰ ਲੈਂਦੇ ਹਾਂ ਥੋੜਾ ਜਿਹਾ। ਤੇ ਆਹ ਦੇਖੋ, ਉਧਰੋਂ ਤੁਸੀਂ ਦੇਖੋ ਵੀ ਤੇਲ ਵੀ ਗਰਮ ਹੋ ਰਿਹਾ ਹੈਗਾ ਤੇ ਆਪਾਂ ਮਸਾਲਾ ਵੀ ਪਾਤਾ, ਤੇ ਆਪਣੇ ਇਹ ਜਿਹੜੇ ਸਨੈਕਸ ਆਪਾਂ ਬਣਾਉਣੇ ਆ ਉਹ ਵੀ ਗਿੱਲੇ ਆ, ਤੇ ਆਪਾਂ ਇਹਦੇ ਵਿੱਚ ਬੇਸਣ ਇਸ ਤਰ੍ਹਾਂ ਰਲਾ ਲੈਣਾ ਜੀ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਆਪਾਂ ਇਹਦੇ ਵਿੱਚ ਬੇਸਣ ਰਲਾ ਲੈਣਾ ਜੀ। ਆਪਾਂ ਫਿਰ ਇਹਦੀ ਹੱਥ ਦੀ ਮਦਦ ਨਾਲ ਹੀ ਇਹਨੂੰ ਸਾਰਾ ਕੁਝ ਕਰਨਾ। ਇਹ ਨਹੀਂ ਤੁਸੀਂ ਦੇਖਣਾ ਵੀ ਆਪਾਂ ਇਹਨੂੰ ਹੁਣ ਆਪਾਂ ਚਮਚਾ ਲਵਾਂਗੇ, ਆਪਾਂ ਚਮਚੇ ਨਾਲ ਰਲਾਵਾਂਗੇ, ਫਿਰ ਉਹ ਬਾਹਲਾ ਹੋ ਜਾਂਦਾ ਜੀ ਚਮਚੇ ਦੇ ਨਾਲ। ਵੇਸਣ ਵੀ ਜ਼ਿਆਦਾ, ਵੇਸਣ ਵੀ ਨਹੀਂ ਆਪਾਂ ਜ਼ਿਆਦਾ ਲਾਉਣਾ। ਵੈਸੇ ਵੇਸਣ ਬਹੁਤ ਚੰਗਾ ਹੁੰਦਾ ਜੀ ਸ਼ੂਗਰ ਵਾਲਿਆਂ ਵਾਸਤੇ, ਇਸੇ ਕਰਕੇ ਆਪਾਂ ਵੇਸਣ ਪਾਉਣੇ ਹੈਗੇ ਇਹਦੇ ਵਿੱਚ, ਪਰ ਆਪਾਂ ਇਹਨੂੰ ਲਾਉਣਾ ਨਹੀਂ ਜ਼ਿਆਦਾ। ਜ਼ਿਆਦਾ ਲਾਵਾਂਗੇ ਤਾਂ ਫਿਰ ਹੋਰ ਹੀ ਬਣ ਜਾਂਦੇ ਨੇ, ਫਿਰ ਤਾਂ ਆਮ ਪਕੌੜਿਆਂ ਵਰਗੇ ਹੀ ਬਣ ਜਾਂਦੇ ਆ ਜੀ ਇਹ, ਮਤਲਬ ਪੂਰੇ ਉਹ ਨਹੀਂ ਬਣਦੇ ਕੁਰਕਰੇ ਕੁਰਕਰੇ ਜੇ। ਠੀਕ ਹੈ, ਆਪਾਂ ਇਹਨਾਂ ਨੂੰ ਇਸ ਤਰ੍ਹਾਂ ਬਣਾ ਲਿਆ।
ਹਾਂਜੀ, ਜਿਹੜਾ ਇਹਦੇ ਵਿੱਚ ਪਾਣੀ ਸੀਗਾ ਨਾ, ਉਹਨੇ ਆਹ ਦੇਖੋ ਵੇਸਣ ਨੂੰ ਕਿਵੇਂ ਆਪਦੇ ਨਾਲ ਸੋਕ ਲਿਆ ਜੀ ਇਹਨਾਂ ਨੇ, ਹਨਾ। ਆਹ ਦੇਖੋ ਤੁਸੀਂ, ਇਹ ਆਪਦੇ ਗਿੱਲੇ ਹੀ ਸੀਗੇ ਜੀ ਪਹਿਲਾਂ, ਗਿੱਲੇ ਕਰਕੇ ਇਹਨਾਂ ਨੇ ਵੇਸਣ ਨੂੰ ਆਪਦੇ ਵਿੱਚ ਰਚਾ ਲਿਆ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਆਹ ਤੇਲ ਹੋ ਗਿਆ ਗਰਮ, ਆਹ ਦੇਖੋ ਤੁਸੀਂ ਵਧੀਆ ਗਰਮ ਹੋਇਆ ਪਿਆ ਤੇ ਆਪਾਂ ਹੁਣ ਥੋੜਾ ਥੋੜਾ ਕਰਕੇ ਜੀ ਇਹਨਾਂ ਨੂੰ ਵਿੱਚ ਰੱਖ ਦੇਣਾ ਹੈਗਾ। ਆਹ ਦੇਖੋ ਜੀ, ਇਹ 4 ਕਰੇਲੇ ਸੀ, ਇੱਕ ਪੂਰ ਦੇ ਵਿੱਚ ਹੀ ਨਿਕਲ ਜਾਣੇ ਹੈਗੇ ਨੇ। ਤੁਸੀਂ ਡੇਲੀ ਤਿਆਰ ਕਰਕੇ ਇਹਨਾਂ ਨੂੰ ਖਾ ਸਕਦੇ ਹੋ ਜੀ। ਤੁਸੀਂ 2 ਦਿਨਾਂ ਦੀ ਖਾਤਰ ਹਾਫ ਫਰਾਈ ਵੀ ਕਰ ਕੇ ਰੱਖ ਸਕਦੇ ਹੋ। ਸਵੇਰੇ ਜਦੋਂ ਤੁਸੀਂ ਖਾਓ ਉਹਨਾਂ ਨੂੰ ਫਰਾਈ ਕਰ ਲਓ, ਬਹੁਤ ਵਧੀਆ ਟੇਸਟ ਬਣਦਾ ਜੀ ਇਹਨਾਂ ਦਾ। ਇਹ ਆਪਾਂ ਹੁਣ ਵਧੀਆ ਤਲ ਲੈਣੇ ਜੀ, ਇਹਨਾਂ ਦਾ ਆਪਾਂ ਪਾਸਾ ਪਲਟਾ ਦੇਣਾ ਹੈਗਾ, ਇਹਨਾਂ ਦਾ ਹੁਣ ਆਪਾਂ ਤਖਤਾ ਪਲਟ ਦੇਣਾ ਹੈਗਾ, ਠੀਕ ਹੈ ਜੀ। ਇਹ ਅਗਰ ਤੁਸੀਂ ਸ਼ੂਗਰ ਵਾਸਤੇ ਡੇਲੀ ਬਣਾ ਕੇ ਖਾਂਦੇ ਹੋ ਜੀ, 2-4 ਪੀਸ ਡੇਲੀ ਖਾਇਆ ਕਰੋ, ਸਾਰਾ ਦਿਨ ਤੁਹਾਡਾ ਵਧੀਆ ਨਿਕਲਿਆ ਕਰੂਗਾ, ਤੁਹਾਨੂੰ ਸ਼ੂਗਰ ਦੀ ਬਿਮਾਰੀ ਤੰਗ ਨਾ ਕਰੂਗੀ, ਠੀਕ ਹੈ ਜੀ। ਤੇ ਆਹ ਤੁਸੀਂ ਇਸ ਤਰ੍ਹਾਂ ਬਣਾ ਕੇ ਡੇਲੀ ਖਾਇਆ ਕਰੋ ਜੀ। ਹਾਂਜੀ, ਆਹ ਦੇਖੋ ਜੀ ਤੁਸੀਂ, ਇਹ ਤਲੇ ਗਏ ਹੁਣ। ਆਹ ਦੇਖੋ ਤੁਸੀਂ, ਵਧੀਆ ਤਲੇ ਗਏ। ਅਗਰ ਕਿਸੇ ਨੇ ਬੀ ਕੱਢਣੇ ਤਾਂ ਤੁਸੀਂ ਕੱਢ ਵੀ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਪਰ ਅਸੀਂ ਤਾਂ ਸਣੇ ਬੀ ਖਾਂਦੇ ਆ ਜੀ, ਸਾਨੂੰ ਕੋਈ ਸ਼ੂਗਰ ਵਗੈਰਾ ਹੈ ਨਹੀਂਗਾ, ਪਰ ਅਸੀਂ ਤਾਂ ਇਹਨੂੰ ਮਤਲਬ ਕਿ ਕੋਈ ਇਹੋ ਜਿਹੀ ਬਿਮਾਰੀ ਨਾ ਲੱਗੇ ਇਸ ਕਰਕੇ ਇਹ ਅਸੀਂ ਬਣਾ ਕੇ ਖਾਂਦੇ ਹਾਂ। ਮੈਂ ਕਿਹਾ ਚਲੋ ਤੁਹਾਨੂੰ ਵੀ ਅਸੀਂ ਨਾਲ ਨਾਲ ਵੀਡੀਓ ਬਣਾ ਕੇ ਦਿਖਾ ਦਈਏ ਜੀ। ਬਾਕੀ ਇਹੋ ਜਿਹੀਆਂ ਚੀਜ਼ਾਂ ਬਹੁਤ ਚੰਗੀਆਂ ਹੁੰਦੀਆਂ। ਆਪਾਂ ਸਨੈਕਸ ਦੂਸਰੇ ਲੈ ਕੇ ਆਉਂਦੇ ਹਾਂ ਜੀ, ਲੇਜ ਵਗੈਰਾ ਲੈ ਕੇ ਆਉਂਦੇ ਹਾਂ, ਨਹੀਂ ਖਾਣੇ ਚਾਹੀਦੇ ਉਹ। ਇਹ ਨਮਕੀਨ ਚੀਜ਼ਾਂ ਤੁਸੀਂ ਘਰੇ ਬਣਾ ਕੇ ਖਾਇਆ ਕਰੋ। ਆਹ ਦੇਖੋ ਜੀ, ਇਹ ਹੋ ਗਏ ਤਿਆਰ ਹੁਣ ਆਪਣੇ। ਆਪਾਂ ਇਹਨਾਂ ਨੂੰ ਨਹੀਂ ਵਧੀਆ ਤਿਆਰ ਕਰਕੇ ਇਹਨਾਂ ਨੂੰ ਕੱਢ ਲੈਣਾ ਜੀ ਤੇ ਤੁਹਾਨੂੰ ਦਿਖਾਉਂਦੇ ਆ ਜੀ ਅੱਗੇ ਫਿਰ ਆਪਾਂ। ਇਹ ਹੋ ਗਏ ਜੀ ਤਿਆਰ ਆਪਣੇ। ਆਹ ਦੇਖੋ ਤੁਸੀਂ, ਇਹਨਾਂ ਦੀ ਨਿਸ਼ਾਨੀ ਕੀ ਹੁੰਦੀ ਹੈ, ਜਦੋਂ ਤੁਸੀਂ ਆਹ ਦੇਖਣਾ ਹੈਗਾ, ਇਹਨੂੰ ਇਸ ਤਰ੍ਹਾਂ ਕਰ ਲਓ ਜੀ ਤੁਸੀਂ, ਇਹ ਤਿਆਰ ਹੋਏ ਪਏ ਨੇ ਹੁਣ। ਆਹ ਦੇਖੋ ਤੁਸੀਂ, ਇਹਨਾਂ ਦੇ ਵਿੱਚ ਕਈਆਂ 'ਚ ਬੀ ਆ ਜਾਂਦਾ, ਫਿਰ ਉਹ ਭੰਨੇ ਨਹੀਂ ਜਾਂਦੇ। ਆਹ ਦੇਖੋ ਤੁਸੀਂ, ਇਹਦੀਆਂ ਦੋ ਫਾੜਾਂ ਜਿਹੀਆਂ ਹੋ ਗਈਆਂ, ਤਾਂ ਇਹਦਾ ਮਤਲਬ ਇਹ ਤਿਆਰ ਹੋ ਗਏ ਜੀ, ਠੀਕ ਹੈ ਜੀ। ਤੁਸੀਂ ਹਾਫ ਫਰਾਈ ਕਰਕੇ ਵੀ ਰੱਖ ਸਕਦੇ ਹੋ, ਇਹ ਖਰਾਬ ਨਹੀਂ ਹੁੰਦੇ। ਇਸ ਤਰ੍ਹਾਂ ਤੁਸੀਂ ਕੱਢ ਲਓ ਜੀ। ਇਹ ਝਰਨਾ ਵੀ ਨਿਕਲ ਜਾਂਦੇ, ਜਿਹੜੀ ਝਾਰੀ ਜੀ ਹੁੰਦੀ ਹੈ, ਪਰ ਮੇਰੇ ਕੋਲੇ ਹੁਣ ਮੌਕੇ ਤੇ ਹੀ ਨਹੀਂ, ਤੇ ਮੈਂ ਕਿਹਾ ਚਲੋ ਆਪਾਂ ਆਹ ਲੈ ਲੈਂਦੇ ਹਾਂ ਜੀ। ਆਪਾਂ ਹੁਣ ਇਹਨੂੰ ਬਟਰ ਪੇਪਰ 'ਚ ਕੱਢ ਦੇਣਾ ਤਾਂ ਕਿ ਜਿਹੜਾ ਤੇਲ ਆ ਉਹ ਵੀ ਇਹ ਸੋਕ ਲਏ, ਹਨਾ। ਬਟਰ ਤਾਂ ਨਹੀਂ ਲੱਗਿਆ ਹੁੰਦਾ ਜੀ ਇਹਦੇ ਨਾਲ, ਮੈਨੂੰ ਲੱਗਦਾ ਇਹ ਤੇਲ ਸੋਕਣ ਵਾਲਾ ਹੀ ਹੁੰਦਾ, ਇਹਦਾ ਨਾਂ ਉਹ ਰੱਖਤਾ, ਹਨਾ। ਆਹ ਦੇਖੋ ਤੁਸੀਂ, ਇਹਨਾਂ ਨੇ ਵਧੀਆ ਤਿਆਰ ਹੋ ਜਾਣਾ। ਹੁਣ ਮੈਂ ਤੇ ਸਰਦਾਰ ਜੀ ਨੇ ਬਣਾਉਣੀ ਹੈ ਜੀ ਚਾਹ, ਤੇ ਪੀ ਕੇ ਤੇ ਅਸੀਂ ਨਾਲ ਖਾ ਲੈਣੇ ਜੀ ਇਹ ਕਰੇਲਿਆਂ ਦੇ ਪਕੌੜੇ। ਆਹ ਦੇਖੋ ਤੁਸੀਂ, ਹਨਾ, ਇਹ ਬਣ ਗਏ ਜੀ ਕਰੇਲਿਆਂ ਦੇ ਗੁਲਗੁਲੇ। ਓਕੇ, ਇਹ ਤੁਸੀਂ ਇਸ ਤਰ੍ਹਾਂ ਬਣਾ ਕੇ ਭਾਈ ਖਾਇਆ ਕਰੋ। ਜਿਹੜਾ ਤੇਲ ਬਚ ਗਿਆ ਨਾ, ਇਹ ਤੇਲ ਤੁਸੀਂ ਭਾਈ ਬੀਬੀਓ ਭੈਣੋ, ਮੈਂ ਤੁਹਾਨੂੰ ਇਹੀ ਕਹਿਣੀ ਆ ਵੀ ਡੋਲਣ ਦੀ ਕੋਸ਼ਿਸ਼ ਨਾ ਕਰਿਓ। ਕਈ ਵਾਰੀ ਕੀ ਹੁੰਦਾ, ਚਲੋ ਆਪਾਂ ਦਾਣੇ ਵਾਲੀ ਤੌੜੀ 'ਚ ਪਾਏ ਆਉਂਦੇ ਜੀ, ਚਲੋ ਪਸ਼ੂਆਂ ਨੂੰ ਪਾਏ ਆਉਂਦੇ ਜੀ, ਹੁਣ ਆਪਾਂ ਇਹਦਾ ਕੀ ਕਰਨਾ ਹੈਗਾ? ਕਰਨਾ ਕੀ ਹੈ, ਇਹਨੂੰ ਤੁਸੀਂ ਆਪਦਾ ਪੁਣ ਕੇ ਰੱਖ ਲਓ। ਜਦੋਂ ਵੀ ਤੁਸੀਂ ਸਬਜ਼ੀ ਨੂੰ ਤੜਕਾ ਲਾਉਣਾ, ਇਹਦਾ ਇਸਤੇਮਾਲ ਕਰ ਲਓ। ਜਿੰਨੇ ਦਿਨ ਨਿਕਲਣਗੇ ਓਨੇ ਦਿਨ ਨਿਕਲਣਗੇ, ਨਾਲੇ ਚੀਜ਼ ਨਹੀਂ ਵੇਸਟ ਜਾਂਦੀ ਜੀ ਤੇ ਨਾਲੇ ਇਹ ਫਾਇਦੇਮੰਦ ਬਹੁਤ ਹੈ। ਤੇ ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ। ਅਗਰ ਤੁਹਾਨੂੰ ਚੰਗੀ ਲੱਗੀ ਬੇਟਾ, ਤਾਂ ਤੁਸੀਂ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਤੇ ਤੁਸੀਂ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖਦੇ ਹੁੰਦੇ ਹੋ ਜੀ, ਉਹ ਵੀ ਤੁਸੀਂ ਦੱਸਿਆ ਕਰੋ ਜੀ ਲਿਖ ਕੇ। ਆਹ ਦੇਖੋ, ਇਹਦੇ ਬੀ ਵੀ ਵਧੀਆ ਰੜ ਗਏ ਤੇ ਆਪਾਂ ਇਹਦੇ ਬੀ ਆ ਜਿਹੜੇ ਉਹ ਵੀ ਨਾਲ ਹੀ ਚੱਬ ਲੈਣੇ ਹੈਗੇ ਆ। ਤੁਹਾਨੂੰ ਵੀਡੀਓ ਕਿਵੇਂ ਲੱਗਦੀ ਹੈ, ਤੁਸੀਂ ਮੈਨੂੰ ਦੱਸਿਆ ਕਰੋ। ਅਗਰ ਨਹੀਂ ਚੰਗੀ ਲੱਗਦੀ, ਡਿਸਲਾਈਕ ਵੀ ਕਰ ਸਕਦੇ ਹੋ ਜੀ ਕੋਈ ਤੁਸੀਂ। ਤੇ ਚਲੋ ਠੀਕ ਹੈ ਜੀ, ਧੰਨਵਾਦ ਜੀ।